ਕੀ ਕਹਿਣਾ ਚਾਹੋਗੇ ਤੀਆਂ ਬਾਰੇ ਜੀ?
ਤੀਆਂ ਦਾ ਮੈਂ ਇਹਨੂੰ ਬਹੁਤ ਐਪਰੀਸ਼ੀਏਟ ਕਰਦਾ ਪ੍ਰਬੰਧਕਾਂ ਨੇ ਪ੍ਰਬੰਧਕਾਂ ਦਾ ਕਿ ਜਿਨ੍ਹਾਂ ਨੇ ਜਿਹੜੇ ਜਿਹੜੇ ਸਾਡੇ ਤਿਉਹਾਰ ਨੇ, ਸਾਡੀਆਂ ਖੇਡਾਂ ਨੇ, ਜਿਹੜੀਆਂ ਹੁਣ ਅਲੋਪ ਹੁੰਦੀਆਂ ਜਾਂਦੀਆਂ, ਜਿਹੜੀ ਸਾਡੀ ਵਿਰਾਸਤ ਹੈ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਵਧੀਆ ਉਪਰਾਲਾ। ਇਹਦੇ ਨਾਲ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੀਆਂ ਬੱਚੀਆਂ ਨੇ, ਬੱਚੇ ਨੇ, ਉਹਨਾਂ ਨੂੰ ਇਹ ਚੇਤੇ ਰਹੂਗਾ ਵੀ ਸਾਡਾ ਇਹ ਤਿਉਹਾਰ ਤੀਆਂ ਵੀ ਤਿਉਹਾਰ ਹੁੰਦਾ ਸੀ।
ਜਿਹੜੀ ਨਵੀਂ ਪੀੜ੍ਹੀ ਆ, ਦਿਨੋਂ ਦਿਨ ਭੁੱਲਦੀ ਜਾ ਰਹੀ ਹੈ ਸੱਭਿਆਚਾਰ ਨੂੰ ਜੀ।
ਹਾਂ, ਉਹੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਉਹ ਸਾਡੇ ਵਿਰਸੇ ਨੂੰ, ਸਾਡੀਆਂ ਜਿਹੜੀਆਂ ਵਿਰਾਸਤੀ ਖੇਡਾਂ ਸੀਗੀਆਂ, ਵਿਰਾਸਤੀ ਤਿਉਹਾਰ ਸੀਗੇ, ਉਹਨਾਂ ਨੂੰ ਭੁੱਲਦੇ ਜਾ ਰਹੇ ਆ। ਜਿਹੜੀ ਤੀਆਂ, ਇਹ ਸਾਡੀਆਂ ਭੈਣਾਂ ਦਾ ਬਹੁਤ ਅਹਿਮ ਤਿਉਹਾਰ ਹੈ, ਜਿਹਦੇ ਨਾਲ ਜਦੋਂ ਮੈਂ ਪੁਰਾਣੇ ਸਮੇਂ 'ਚ ਦੇਖਦਾ ਸੀਗਾ ਵੀ ਹਰ ਪਿੰਡ 'ਚ, ਸ਼ਹਿਰ ਦੇ ਹਰ ਮੁਹੱਲੇ ਦੇ ਵਿੱਚ ਇੱਕ ਮੇਲੇ ਵਰਗਾ ਮਾਹੌਲ, ਇੱਕ ਰੌਣਕ ਹੁੰਦੀ ਸੀ, ਇੱਕ ਚਾਅ ਹੁੰਦਾ ਸੀ ਸਾਰੇ ਪਿੰਡ ਦੇ ਵਿੱਚ ਤੀਆਂ ਦਾ। ਤਾਂ ਉਹ ਜਿਹੜਾ ਅੱਜ ਅਲੋਪ ਹੋ ਚੁੱਕਿਆ। ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਜਿਹੜੇ ਪ੍ਰਬੰਧਕ, ਜਿਵੇਂ ਇੱਥੇ ਆਪਣੀ ਆ ਕੁੜੀ ਹਰਪ੍ਰੀਤ ਨੇ ਇਹ ਉਪਰਾਲਾ ਕੀਤਾ, ਤਾਂ ਇਹ ਬੜਾ ਐਪਰੀਸ਼ੀਏਟ ਕਰਦਾ ਮੈਂ ਇਹਨੂੰ ਵੀ ਜਿਹਨੇ ਇਹਨਾਂ ਜਿਹੜੇ ਸਾਡੇ ਵਿਰਸੇ ਨੂੰ ਜਿਉਂਦਾ ਰੱਖਣ ਦਾ ਬਹੁਤ ਵਧੀਆ ਉਪਰਾਲਾ ਹੈ।
ਜਿਹੜੀ ਨਵੀਂ ਪੀੜ੍ਹੀ ਆ, ਦਿਨੋਂ ਦਿਨ ਮੋਬਾਈਲਾਂ ਵਿੱਚ ਰੁੱਝ ਗਈ ਹੈ ਜੀ, ਹੈ ਨਾ, ਇਹ ਸੱਭਿਆਚਾਰ ਤੋਂ ਦੂਰ ਹੋ ਰਹੀ ਆ।
ਹਾਂ, ਜੋ ਤਾਂ ਹੈ ਹੀ, ਜਿਹੜਾ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ ਮੋਬਾਇਲ ਜਾਂ ਟੈਲੀਫੋਨ, ਉਹਨਾਂ ਨੇ ਸਾਨੂੰ ਇਹ ਜਿਹੜੇ ਸਾਡੇ ਵਿਰਸੇ ਤੋਂ ਦੂਰ ਕਰਤਾ। ਜਿਹੜੇ ਉਹ ਚੌਵੀ ਘੰਟੇ ਮੋਬਾਇਲ ਦੇ ਵਿੱਚ, ਉੱਥੋਂ ਦੇ ਗੇਮਾਂ, ਉੱਥੇ ਕੋਈ ਫਿਲਮਾਂ। ਤਾਂ ਮੈਂ ਬੱਚਿਆਂ ਨੂੰ ਵੀ ਇੱਕ ਮੈਸੇਜ ਦਊਂਗਾ, ਮੋਬਾਇਲ ਦੇ ਉੱਤੇ ਵੀ ਜਿਹੜਾ ਇਹ ਸਾਡੇ ਵਿਰਸੇ ਬਾਰੇ, ਸਾਡੀਆਂ ਵਿਰਾਸਤੀ ਖੇਡਾਂ ਬਾਰੇ, ਵਿਰਾਸਤੀ ਤਿਉਹਾਰਾਂ ਬਾਰੇ ਸਭ ਕੁਛ ਦੇਖਿਆ ਜਾ ਸਕਦਾ। ਤਾਂ ਉਹਨਾਂ ਨੂੰ ਨਾਲ ਨਾਲ ਆਪਣੇ ਵਿਰਸੇ ਨਾਲ ਜੁੜਨ ਵਾਸਤੇ ਉਹਨਾਂ ਨੂੰ ਮੋਬਾਇਲ ਦੀ ਜਿਹੜੀ ਵਰਤੋਂ ਇਹੋ ਜਿਹੇ ਚੰਗੇ ਕੰਮਾਂ ਲਈ, ਆਪਣੇ ਵਿਰਸੇ ਦੀ ਇਤਿਹਾਸ ਦੀ ਜਾਣਕਾਰੀ ਬਾਰੇ ਕੋਈ ਪੋਜ਼ੀਟਿਵ ਚੀਜ਼ਾਂ ਦੇਖਣੀਆਂ ਚਾਹੀਦੀਆਂ।
ਤੀਆਂ ਦੇ ਤਿਉਹਾਰ 'ਤੇ ਆ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਸਾਡਾ ਜਿਹੜਾ ਪੰਜਾਬੀ ਕਲਚਰ ਸੀਗਾ ਉਹ ਅਲੋਪ ਹੁੰਦਾ ਜਾ ਰਿਹਾ ਸੀ ਅਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਦੇਖਿਆ ਅਸੀਂ, ਇਹਦੇ 'ਚ ਆ ਕੇ ਮਤਲਬ ਇੱਕ ਤਾਂ ਇੱਕ ਦੂਸਰੇ ਨੂੰ ਮਿਲਣ ਦਾ ਮੌਕਾ ਮਿਲਦਾ। ਅੱਜ ਦੀ ਜ਼ਿੰਦਗੀ 'ਚ ਆਪਾਂ ਇੰਨੇ ਕੁ ਬਿਜ਼ੀ ਹਾਂ ਕਿ ਇੱਕ ਦੂਸਰੇ ਨੂੰ ਟਾਈਮ ਵੀ ਨਹੀਂ ਦੇ ਪਾਉਂਦੇ, ਅਗਰ ਮਿਲਦੇ ਤਾਂ ਸਿਰਫ WhatsApp 'ਤੇ। ਅਤੇ ਤੀਆਂ ਦੇ ਇਸ ਤਿਉਹਾਰ 'ਤੇ ਆ ਕੇ ਇੱਕ ਦੂਜੀਆਂ ਭੈਣਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਇਹ ਸੰਦੇਸ਼ ਦੇਵਾਂਗੀ ਕਿ ਇੱਦਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਤਾਂ ਕਿ ਪੇਕੇ ਘਰੇ ਆ ਕੇ ਕੁੜੀਆਂ ਆਪਣੇ ਮਾਂ ਬਾਪ ਨੂੰ ਵੀ ਮਿਲਣ ਅਤੇ ਆਪਣੀਆਂ ਸਖੀਆਂ ਸਹੇਲੀਆਂ ਨੂੰ ਵੀ ਮਿਲ ਸਕਣ।